ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਦੁਰਗਿਆਣਾ ਤੀਰਥ ਦੇ ਸ਼੍ਰੀ ਸੀਤਲਾ ਮਾਤਾ ਮੰਦਿਰ ਅਤੇ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਮੱਥਾ ਟੇਕਿਆ ਅਤੇ ਸਭ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਕਈ ਨੇਤਾ ਮੌਜੂਦ ਸਨ। ਸ਼੍ਰੀ ਦੁਰਗਿਆਣਾ ਤੀਰਥ ਕਮੇਟੀ ਦੇ ਜਨਰਲ ਸੈਕਟਰੀ ਅਰੁਣ ਖੰਨਾ ਵੱਲੋਂ ਤਰੁਣ ਚੁੱਘ ਨੂੰ ਸਨਮਾਨਿਤ ਵੀ ਕੀਤਾ ਗਿਆ।
ਬਹੁਤ ਪਵਿੱਤਰ ਸਥਾਨ ਹੈ, ਬਹੁਤ ਇਤਿਹਾਸਕ ਸਥਾਨ ਹੈ। ਪੁਰਾਤੱਤਵ ਕਾਲ ਤੋਂ ਇਸ ਸਥਾਨ ਦਾ ਬਹੁਤ ਵੱਡਾ ਮਹੱਤਵ ਹੈ। ਜਦੋਂ ਭਗਵਾਨ ਰਾਮ ਨੇ ਰਾਖਸ਼ੀ ਸ਼ਕਤੀਆਂ ਤੇ ਵਿਜੇ ਪਾਣ ਵਾਸਤੇ ਯੁੱਧ ਦੀ ਸ਼ੁਰੂਆਤ ਕੀਤੀ, ਉਦੋਂ ਹਨੂਮਾਨ ਜੀ ਨੂੰ ਇੱਥੇ ਭੇਜਿਆ ਔਰ ਇੱਥੇ ਬਹੁਤ ਵੱਡੀ ਭਰਤੀ ਉਦੋਂ ਹੋਈ, ਜਿਹੜੇ ਲੋਕ ਲੰਕਾ ਗਏ ਔਰ ਉਸ ਧਰਮ ਯੁੱਧ 'ਚ ਉਹਨਾਂ ਨੇ ਹਿੱਸਾ ਲਿੱਤਾ। ਔਰ ਹਨੂਮਾਨ ਜੀ ਇੱਥੇ ਦੋ ਵਾਰੀ ਆਏ। ਜਦੋਂ ਅਸ਼ਵਮੇਧ ਯੱਗ ਦਾ ਘੋੜਾ ਇੱਥੇ ਲਵ ਕੁਸ਼ ਨੇ ਰੋਕਿਆ, ਤਾਂ ਉਦੋਂ ਹਨੂਮਾਨ ਜੀ ਨੂੰ ਭੇਜਿਆ ਗਿਆ। ਔਰ ਹਨੂਮਾਨ ਜੀ ਨੇ ਜਦੋਂ ਦੇਖਿਆ ਕਿ ਇਹ ਤੇ ਦੋਨੋਂ ਬਾਲਕ ਜਿਹੜੇ ਹੈ, ਇਹ ਭਗਵਾਨ ਰਾਮ ਦਾ ਅੰਸ਼ ਹੈ, ਤੇ ਉਹ ਪੇੜ ਵੀ ਹੈ ਜਿੱਥੇ ਉਹਨੂੰ ਬੰਨ੍ਹਿਆ ਗਿਆ। ਇਹ ਪੂਰਾ ਵਨ ਸੀ, ਭਗਵਾਨ ਵਾਲਮੀਕੀ ਇੱਥੇ ਤਪੱਸਿਆ ਕਰਦੇ ਸੀ। ਰਾਮ ਤੀਰਥ ਤੋਂ ਲੈ ਕੇ ਹਰੀਪੁਰਾ, ਅੱਜ ਵੀ ਉੱਥੇ ਜਾਓ, ਸੀਤਾ ਵਨ ਹੈ, ਸੀਤਾ ਤਪਵਨ ਹੈ। ਔਰ ਇਹ ਸਾਰਾ ਖੇਤਰ ਮਾਂ ਸੀਤਾ ਦੇ ਤਪੱਸਿਆ ਦੀ ਥਾਂ ਵੀ ਰਹੀ ਹੈ ਔਰ ਭਗਵਾਨ ਵਾਲਮੀਕੀ ਦੀ ਤਪਸਥਲੀ ਵੀ ਰਹੀ ਹੈ। ਲਵ ਕੁਸ਼ ਇੱਥੇ ਵੱਡੇ ਹੋਏ ਔਰ ਇਹ ਮਾਂ ਦੁਰਗਾ ਦਾ ਵੀ ਬਹੁਤ ਵੱਡਾ ਕੇਂਦਰ ਹੈ, ਸ਼ੀਤਲਾ ਮਾਤਾ ਦਾ ਕੇਂਦਰ ਹੈ। ਇਹ ਇੱਕ ਐਸਾ ਤੀਰਥ ਹੈ ਜਿਹਦੇ 'ਚ ਕਈ ਤੀਰਥ ਮਿਲ ਕੇ, ਔਰ ਇਹ ਸਰੋਵਰ ਦੀ ਜਦੋਂ ਸੇਵਾ ਹੋਈ ਸੀ ਤੇ ਪੂਰੇ ਭਾਰਤ ਦੇ ਲਗਭਗ 100 ਤੀਰਥਾਂ ਦਾ ਜਲ ਲਿਆ ਕੇ, ਪ੍ਰਾਚੀਨ ਨਦੀਆਂ ਦਾ, ਪਵਿੱਤਰ ਨਦੀਆਂ ਦਾ ਜਲ ਲਿਆ ਕੇ ਸਰੋਵਰ 'ਚ ਪਾਇਆ ਗਿਆ। ਬਹੁਤ ਇਤਿਹਾਸਕ ਔਰ ਬੜਾ ਇੱਕ ਪੁਰਾਤੱਤਵ ਸਥਾਨ ਹੈ, ਤੀਰਥ ਹੈ।